ਹਾਂਜੀ ਵੀ, ਸਵਾਗਤ ਹੈ ਤੁਹਾਡਾ Agri and Farming ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਬਾਸਮਤੀ ਮੰਡੀਆਂ ਦੇ ਰੇਟ ਲੈ ਕੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ 11-21 ਦੀ। ਕਲਿਆਤ ਮੰਡੀ 4125 ਰੁਪਏ, ਬਟਾਲਾ ਮੰਡੀ 4105 ਰੁਪਏ, ਗੋਹਾਣਾ ਮੰਡੀ 4101 ਰੁਪਏ, ਨਬਜ਼ਗੜ੍ਹ ਮੰਡੀ 4100 ਰੁਪਏ ਤੇ ਬਰਵਾਲਾ ਮੰਡੀ 4061 ਰੁਪਏ, ਕੋਟਕਪੂਰਾ ਮੰਡੀ 3700 ਰੁਪਏ, ਅੰਮ੍ਰਿਤਸਰ ਮੰਡੀ 3700 ਰੁਪਏ, ਤਰਨਤਾਰਨ ਮੰਡੀ 3661 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ 17-18 ਦੇ ਰੇਟ। ਨਬਜ਼ਗੜ੍ਹ ਮੰਡੀ 3500 ਰੁਪਏ, ਕੈਥਲ ਮੰਡੀ 3550 ਰੁਪਏ, ਬਟਾਲਾ ਮੰਡੀ 3485 ਰੁਪਏ, ਕੋਟਕਪੂਰਾ ਮੰਡੀ 3380 ਰੁਪਏ, ਤਰਨਤਾਰਨ ਮੰਡੀ 3325 ਰੁਪਏ। ਹੁਣ ਗੱਲ ਕਰਦੇ ਹਾਂ ਆਪਾਂ 1401 ਦੀ। ਖਨੌਰੀ ਮੰਡੀ 3400 ਰੁਪਏ, ਰਾਜਪੁਰਾ ਮੰਡੀ 3400 ਰੁਪਏ, ਬਰਵਾਲਾ ਮੰਡੀ 3200 ਰੁਪਏ, ਗਿੱਦੜਬਾਹਾ ਮੰਡੀ 3300 ਰੁਪਏ, ਕੋਟਕਪੂਰਾ ਮੰਡੀ 3250 ਰੁਪਏ, ਅੰਮ੍ਰਿਤਸਰ ਮੰਡੀ 3200 ਰੁਪਏ ਜੀ। ਉਸ ਤੋਂ ਬਾਅਦ ਆਉਂਦੇ ਜੀ 1509 ਦੇ ਰੇਟ। 1509 ਦੀ ਜਿਹੜੀ ਹੱਥ ਦੀ ਕਟਾਈ ਦਾ ਰੇਟ ਹੈ ਜੀ, ਖਰੋਦਾ ਮੰਡੀ 3201 ਰੁਪਏ, ਨਰੇਲਾ ਮੰਡੀ 3050 ਰੁਪਏ, ਬਰਵਾਲਾ ਮੰਡੀ 3100 ਰੁਪਏ, ਕੈਥਲ ਮੰਡੀ 3500 ਰੁਪਏ, ਕੋਟਕਪੂਰਾ ਮੰਡੀ 3000 ਰੁਪਏ, ਅੰਮ੍ਰਿਤਸਰ ਮੰਡੀ 3100 ਰੁਪਏ, ਤਰਨਤਾਰਨ ਮੰਡੀ 3080 ਰੁਪਏ। ਫਿਰ ਆਉਂਦੀ ਹੈ ਜੀ ਗਿੱਦੜਬਾਹਾ ਮੰਡੀ 2980 ਰੁਪਏ ਜੀ। ਉਸ ਤੋਂ ਬਾਅਦ ਆਉਂਦੇ ਜੀ ਕੰਬਾਈਨ ਕਟਾਈ ਦੇ ਰੇਟ। ਗੋਹਾਣਾ ਮੰਡੀ 3020 ਰੁਪਏ, ਨਰੇਲਾ ਮੰਡੀ 2935 ਰੁਪਏ, ਗੰਗਵਾ ਮੰਡੀ 2925 ਰੁਪਏ, ਖਰੋਦਾ ਮੰਡੀ 2901 ਰੁਪਏ ਜੀ। ਫਿਰ ਆਉਂਦੇ ਜੀ ਅੱਗੇ 1847 ਦੇ ਰੇਟ। ਜਿਹੜਾ ਓਵਰਆਲ ਮਾਰਕੀਟ ਦੇ ਵਿੱਚ 1847 ਦਾ ਰੇਟ ਰਿਹਾ ਜੀ, ਉਹ ਰਿਹਾ 2650 ਤੋਂ ਲੈ ਕੇ 2750 ਰੁਪਏ ਤੱਕ। ਇਹ ਸੀਗੇ ਬਈ ਬਾਸਮਤੀ ਮੰਡੀਆਂ ਦੇ ਰੇਟ। ਹੁਣ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਕਣਕ ਦਾ ਜਿਹੜਾ ਰੇਟ ਚੱਲ ਰਿਹਾ ਜੀ, 2850 ਰੁਪਏ ਦਿੱਲੀ ਮਾਰਕੀਟ ਦਾ ਰੇਟ ਹੈ ਜੀ। ਜੇ ਪੰਜਾਬ ਮਾਰਕੀਟ ਦੀ ਗੱਲ ਕਰੀਏ, ਪੰਜਾਬ ਮਾਰਕੀਟ ਐਜ਼ ਸਟੇਬਲ 2650 ਤੋਂ ਲੈ ਕੇ 2700 ਰੁਪਏ ਦੇ ਵਿੱਚ ਚੱਲ ਰਹੀ ਹੈ ਜੀ। ਜੇ ਗੱਲ ਕਰੀਏ ਸਰੋਂ ਦੀ, ਸਰੋਂ ਦਾ ਰੇਟ ਜੋ ਐਜ਼ ਸਟੇਬਲ ਚੱਲ ਰਿਹਾ ਜੀ, 7150 ਤੋਂ ਲੈ ਕੇ 7450 ਤੱਕ ਦਿੱਲੀ ਮਾਰਕੀਟ ਤੇ ਜੈਪੁਰ ਮਾਰਕੀਟ ਦਾ ਰੇਟ ਹੈ ਜੀ। ਜੇ ਪੰਜਾਬ ਮਾਰਕੀਟ ਦੀ ਗੱਲ ਕਰੀਏ, 6200 ਰੁਪਏ ਤੋਂ ਲੈ ਕੇ 6980 ਰੁਪਈਆਂ ਤੱਕ ਸਰੋਂ ਪੰਜਾਬ ਮਾਰਕੀਟ ਦੇ ਵਿੱਚ ਸੇਲ ਹੋ ਰਹੀ ਹੈ ਜੀ। ਇਹ ਸੀਗੇ ਭਾਈ ਕੱਲ੍ਹ ਦੇ ਕਣਕ, ਸਰੋਂ ਤੇ ਬਾਸਮਤੀ ਦੇ ਰੇਟ। ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਚੈਨਲ ਨੂੰ ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਅੱਗੇ ਦੇ ਲਈ ਰੱਬ ਰਾਖਾ, ਧੰਨਵਾਦ ਜੀ।